ਹਾਈ ਫਰੈਂਡ, ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਡਾ mission samrath 3.0 ਦੀ ਪੰਜਾਬੀ ਦੀ ਵਰਕਸ਼ੀਟ 3rd ਤੋਂ 5th class, ਠੀਕ ਹੈ, ਫੁੱਲੀ ਸੋਲਵ ਕਰਾਂਗੇ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਹੈਗੀ ਆ। ਫਸਟ ਆ ਤੁਹਾਡੀ ਕਹਾਣੀ ਮੇਰੇ ਦੋਸਤ। ਮੇਰੇ ਬਹੁਤ ਸਾਰੇ ਦੋਸਤ ਹਨ। ਮੇਰੇ ਕੁਝ ਦੋਸਤ ਵੱਡੇ ਹਨ, ਮੇਰੇ ਕੁਝ ਦੋਸਤ ਨੰਨੇ ਮੁੰਨੇ ਵੀ ਹਨ। ਨੈਕਸਟ, ਮੇਰੇ ਕੁਝ ਦੋਸਤ ਅਜਿਹੇ ਵੀ ਹਨ ਜਿਨ੍ਹਾਂ ਦੀ ਪੂਛ ਵੀ ਹੈ। ਕੁਝ ਅਜਿਹੇ ਦੋਸਤ ਹਨ ਜਿਨ੍ਹਾਂ ਦੇ ਪੈਰ ਹੀ ਨਹੀਂ। ਮੇਰੇ ਕੁਝ ਦੋਸਤ ਉੱਡਦੇ ਹਨ, ਮੇਰੇ ਕੁਝ ਦੋਸਤ ਤੈਰਦੇ ਵੀ ਹਨ। ਉਹ ਹਾਂ, ਕਿਤਾਬਾਂ ਵੀ ਤਾਂ ਮੇਰੀਆਂ ਦੋਸਤ ਹਨ। ਪਰ ਮੇਰਾ ਸਭ ਤੋਂ ਵਧੀਆ ਦੋਸਤ ਕੌਣ ਹੈ? ਕੌਣ ਕੌਣ? ਮੇਰੀ ਮਾਂ। ਠੀਕ ਹੈ। ਹੁਣ ਵੇਖੋ, ਇੱਥੋਂ ਤੁਸੀਂ ਜਿਹੜੇ ਸ਼ਬਦ ਬਣਾਉਣੇ ਆ ਮੰਮੇ ਤੋਂ, ਦੱਦੇ ਤੋਂ ਅਤੇ ਪੱਪੇ ਤੋਂ, ਠੀਕ ਆ। ਮੰਮੇ ਤੋਂ ਇੱਕ ਬਣੇਗਾ ਮੇਰੇ, ਇੱਥੇ ਆਵੇਗਾ ਮਾਂ, ਠੀਕ ਹੈ, ਤੇ ਇੱਥੋਂ ਬਣ ਜਾਊਗਾ ਮੇਰੀ, ਤਿੰਨ ਬਣ ਗਏ। ਚੌਥਾ ਸ਼ਬਦ ਬਣ ਜਾਊਗਾ ਮੇਰੀਆਂ, ਠੀਕ ਹੈ, ਮੇਰੀਆਂ। ਇਹ ਹੋ ਗਏ ਸਾਰੇ ਮੰਮੇ ਤੋਂ ਸ਼ਬਦ। ਨੈਕਸਟ ਆ ਦੱਦੇ ਤੋਂ। ਦੱਦੇ ਤੋਂ ਸ਼ਬਦ ਬਣੂਗਾ ਦੋਸਤ। ਹੁਣ ਇਹਦੇ ਵਿੱਚ ਸਿਰਫ ਦੋਸਤ ਹੀ ਆ ਦੱਦੇ ਤੋਂ, ਇਸ ਕਰਕੇ ਅਸੀਂ ਆਪਣੇ ਕੋਲ ਬਣਾ ਲੈਂਦੇ ਹਾਂ ਦਰਦ, ਦੁੱਖ, ਇਹ ਤੋਂ ਬਣੇਗਾ ਦੱਦੇ ਤੋਂ ਦੰਦ। ਇਹ ਹੋ ਗਏ ਤੁਹਾਡੇ ਦੱਦੇ ਤੋਂ ਸ਼ਬਦ, ਠੀਕ ਹੈ। ਨੈਕਸਟ ਆ ਪੱਪੇ ਤੋਂ। ਪੱਪੇ ਤੋਂ ਬਣੂਗਾ ਪੂਛ, ਪੈਰ, ਪੱਪਾ ਰਾਰਾ ਪਰ, ਇਹ ਤੋਂ ਬਣ ਜੂਗਾ ਪੈਸਾ, ਠੀਕ ਹੈ। ਨੈਕਸਟ ਹੈ ਮੋਰ ਨੱਚਿਆ। ਇਹ ਤੁਸੀਂ ਖੁਦ ਹੀ ਰੀਡ ਆਊਟ ਕਰ ਲਿਓ, ਠੀਕ ਆ। ਜੋ ਇਹਦੀ ਐਕਸਰਸਾਈਜ਼ ਅਸੀਂ ਉਹ ਸੋਲਵ ਕਰਦੇ ਹਾਂ। ਆਵਾਜ਼ਾਂ ਦਾ ਜੋੜ ਤੋੜ। ਚਿੱਚੇ ਨੂੰ ਕੰਨਾ ਪਲੱਸ ਚਿੱਚੇ ਨੂੰ ਕੰਨਾ ਚਾਚਾ, ਮੰਮੀ ਹੋੜਾ ਪਲੱਸ ਰਾਰਾ, ਕੀ ਬਣੂਗਾ? ਮੋਰ। ਨੈਕਸਟ ਆ ਪੈਲ। ਇਹਦਾ ਬਣੂਗਾ ਪੱਪੇ ਲਾਵਾਂ ਪਲੱਸ ਲੱਲਾ, ਪੈਲ, ਠੀਕ ਹੈ। ਨੈਕਸਟ ਖੱਖੇ ਲਾਂ ਪਲੱਸ ਤੱਤਾ, ਕੀ ਬਣੂਗਾ? ਖੇਤ। ਨੈਕਸਟ ਖੱਖੇ ਨੂੰ ਔਂਕੜ ਪੈਰ 'ਚ ਬਿੰਦੀ ਪਲੱਸ ਸੱਸੇ ਬਿਹਾਰੀ ਸੀ, ਖੁਸ਼ੀ। ਨੈਕਸਟ ਕੀ ਬਣੂਗਾ? ਨੰਨੇ ਅਧਕ ਪਲੱਸ ਚਿੱਚਾ ਪਲੱਸ ਨਾਨਾ।
ਨਾਣਾ ਨੱਚਣਾ, ਠੀਕ ਹੈ। ਨੈਕਸਟ ਵੇਖੋ, ਡਰਾਉਣਾ ਟੋਆ, ਠੀਕ ਹੈ, ਤੁਸੀਂ ਖੁਦ ਰੀਡ ਆਊਟ ਕਰਿਓ। ਹਾਂਜੀ, ਇਹਦੇ ਵਿੱਚ ਤੁਸੀਂ ਲਿਖਣੀ ਆ ਮੁਹਾਰਨੀ ਸੱਸੇ ਦੀ। ਪਹਿਲਾਂ ਅਸੀਂ ਸੱਸੇ ਦੀ ਮੁਹਾਰਨੀ ਲਿਖ ਦਿੰਦੇ ਆ। ਵੇਖੋ, ਸੱਸਾ, ਸੱਸੇ ਨੂੰ ਕੰਨਾ, ਸੱਸੇ ਸਿਹਾਰੀ, ਸੱਸੇ ਬਿਹਾਰੀ, ਸੱਸੇ ਔਂਕੜ, ਸੱਸੇ ਦੁਲੌਂਕੜ, ਸੱਸੇ ਲਾਵਾਂ, ਸੱਸੇ ਦੁਲਾਵਾਂ, ਸੱਸੇ ਘਨੌੜਾ, ਸੱਸੇ ਹੋੜਾ, ਸੱਸੇ ਟਿੱਪੀ ਤੇ ਸੱਸੇ ਨੂੰ ਕੰਨਾ ਉੱਪਰ ਬਿੰਦੀ। ਇਹ ਹੋ ਗਈ ਸੱਸੇ ਸ਼ਬਦ ਦੀ ਮੁਹਾਰਨੀ। ਨੈਕਸਟ ਕੀ ਆ? ਜੱਜੇ ਦੀ ਮੁਹਾਰਨੀ ਵੀ। ਇਹਦਾ ਜੂਗਾ ਜੱਜਾ, ਜੱਜੇ ਨੂੰ ਕੰਨਾ, ਜੱਜੇ ਸਿਹਾਰੀ, ਜੱਜੇ ਬਿਹਾਰੀ, ਜੱਜੇ ਔਂਕੜ, ਜੱਜੇ ਦੁਲੌਂਕੜ, ਜੱਜੇ ਲਾਵਾਂ, ਜੱਜੇ ਦੁਲਾਵਾਂ, ਜੱਜੇ ਹੋੜਾ, ਜੱਜੇ ਘਨੌੜਾ, ਜੱਜੇ ਟਿੱਪੀ, ਜੱਜੇ ਨੂੰ ਕੰਨਾ ਉੱਪਰ ਬਿੰਦੀ, ਠੀਕ ਹੈ। ਨੈਕਸਟ ਬਣੇਗਾ ਡੱਡੇ ਦਾ। ਇਹਦੀ ਵੀ ਵੇਖ ਲਓ, ਡੱਡੇ ਨੂੰ ਕੰਨਾ, ਦੱਦੇ ਸਿਹਾਰੀ, ਡੱਡੇ ਬਿਹਾਰੀ, ਡੱਡੇ ਨੂੰ ਔਂਕੜ, ਡੱਡੇ ਨੂੰ ਦੁਲੌਂਕੜ, ਡੱਡੇ ਲਾਵਾਂ, ਡੱਡੇ ਦੁਲਾਵਾਂ, ਡੱਡੇ ਹੋੜਾ, ਡੱਡੇ ਘਨੌੜਾ, ਡੱਡੇ ਟਿੱਪੀ, ਡੱਡੇ ਨੂੰ ਕੰਨਾ ਉੱਪਰ ਬਿੰਦੀ, ਠੀਕ ਹੈ, ਇਹ ਵੀ ਹੋ ਗਿਆ। ਨੈਕਸਟ ਆ ਉਹ ਹੱਸ ਪਿਆ, ਠੀਕ ਹੈ, ਉਹ ਹੱਸ ਪਿਆ। ਰੀਡ ਜ਼ਰੂਰ ਕਰ ਲਿਓ, ਠੀਕ ਹੈ। ਪਹਿਲਾ ਹੋਇਆ ਵਾ ਹਿਰਨ, ਇਹਨੂੰ ਅਸੀਂ ਹੁਣ ਪਲੱਸ ਕਰਕੇ ਬਣਾਉਣਾ। ਇਹਦਾ ਆਊਗਾ ਖਰਗੋਸ਼ ਦਾ ਖੱਖਾ ਪਲੱਸ ਰਾਰਾ ਪਲੱਸ ਗੱਗੇ ਹੋੜਾ ਪਲੱਸ ਸ਼ਿਸ਼ਾ, ਖਰਗੋਸ਼। ਇਸ ਤਰ੍ਹਾਂ ਬਣਾਉਣਾ ਇਹਦਾ ਤੁਸੀਂ, ਠੀਕ ਹੈ। ਨੈਕਸਟ ਆ ਮੈਦਾਨ, ਇਹਦਾ ਬਣੂਗਾ ਮੰਮੇ ਦਲਾਵਾਂ ਪਲੱਸ ਦੱਦਾ ਪਲੱਸ ਨੰਨਾ, ਠੀਕ ਹੈ। ਨੈਕਸਟ ਆ ਬਾਂਦਰ, ਇਹਦਾ ਬਣੂਗਾ ਬੱਬੇ ਕੰਨਾ ਪਲੱਸ ਦੱਦਾ ਪਲੱਸ ਰਾਰਾ, ਬਾਂਦਰ। ਨੈਕਸਟ ਆ ਭਾਲੂ, ਇਹਦਾ ਬਣੂਗਾ ਪੱਬੇ ਕੰਨਾ ਪਲੱਸ ਲੱਲੇ ਨੂੰ ਔਂਕੜ।
ਠੀਕ ਹੈ। ਹੱਸਣਾ, ਹਾਹੇ ਅਦਕ ਪਲੱਸ ਸੱਸਾ ਪਲੱਸ ਨਾਨਾ, ਹੱਸਣ, ਠੀਕ ਹੈ। ਨੈਕਸਟ ਹੈਗਾ ਸੁਫਨਾ, ਠੀਕ ਹੈ, ਸੁਫਨਾ, ਕਿਉਂਕਿ ਜੇਕਰ ਅਸੀਂ ਰੀਡ ਆਊਟ ਕਰਾਂਗੇ ਬਹੁਤ ਟਾਈਮ ਲੱਗ ਜਾਏਗਾ। ਹਾਂਜੀ, ਫਿਰ ਸੱਸੇ ਤੋਂ ਸ਼ਬਦ ਬਣਾਉਣੇ ਆ, ਠੀਕ ਆ। ਸੱਸੇ ਤੋਂ ਬਣੂਗਾ ਸਖਤ, ਇੱਥੇ ਬਣੇਗਾ ਸੁਫਨੇ, ਠੀਕ ਹੈ। ਸੱਸੇ ਤੋਂ ਸਮੇਂ, ਇੱਥੇ ਸੱਸੇ ਤੋਂ ਸ਼ਾਲੀਨ, ਸ਼ਾਲੀਨ, ਠੀਕ ਹੈ। ਇਸ ਤਰ੍ਹਾਂ ਬਣ ਗਏ ਤੁਹਾਡੇ। ਨੈਕਸਟ ਹੈ ਕੱਕੇ ਤੋਂ। ਕੱਕੇ ਤੋਂ ਬਣੂਗਾ ਕਬੂਤਰ, ਕੁਝ, ਘੱਟ, ਕੀ, ਠੀਕ ਹੈ। ਨੈਕਸਟ ਆ ਲੱਲੇ ਤੋਂ। ਲੱਲੇ ਤੋਂ ਬਣੂਗਾ ਭਾਲ, ਨਾਲ, ਖੁੱਲ੍ਹ, ਸ਼ਾਲੀਨ। ਇਹਦੇ ਵਿੱਚ ਜਿਹੜੇ ਲੱਲਾ ਵਾ ਨਾ, ਉਹ ਸ਼ਬਦ ਐਂਡ 'ਤੇ ਆਉਣ ਡਿਆ ਜਾਂ ਵਿਚਕਾਰ ਆਉਣ ਡਿਆ, ਠੀਕ ਆ। ਜੋ ਪੈਰੇ ਵਿੱਚ ਦਿੱਤੇ ਗਏ ਉਹ ਇਸ ਤਰ੍ਹਾਂ ਦੀ ਆ, ਠੀਕ ਹੈ। ਇਹ ਵੀ ਹੋ ਗਿਆ। ਨੈਕਸਟ ਆ ਪੀਂਘ, ਠੀਕ ਹੈ। ਹਾਂਜੀ, ਪ੍ਰਸ਼ਨ ਵਾ, ਤਸਵੀਰ ਵਿੱਚ ਕੀ ਕੀ ਦਿਖਾਈ ਦੇ ਰਿਹਾ ਹੈ? ਇਹਦਾ ਤੁਸੀਂ ਆਨਸਰ ਲਿਖੋਗੇ। ਮੌਖਿਕ ਪ੍ਰਸ਼ਨ ਵਾ, ਦਰਖਤ ਦਿਖਾਈ ਦੇ, ਦਰਖਤ, ਪੀਂਘ, ਕੁੜੀ, ਠੀਕ ਆ। ਦਰਖਤ, ਪੀਂਘ, ਕੁੜੀ ਵਿਖਾਈ ਦੇ ਰਹੀ ਆ, ਮੌਖਿਕ ਪ੍ਰਸ਼ਨ ਆ, ਠੀਕ ਹੈ। ਨੈਕਸਟ ਕੁਐਸਚਨ ਕੀ ਆ? ਤਸਵੀਰ ਵਿੱਚ ਕੌਣ ਕੀ ਕਰ ਰਿਹਾ ਹੈ? ਕੁੜੀ ਪੀਂਘ ਝੂਟ ਰਹੀ ਹੈ, ਠੀਕ ਹੈ। ਨੈਕਸਟ ਕੀ ਆ? ਇਹ ਤਸਵੀਰ ਕਿੱਥੋਂ ਦੀ ਹੋ ਸਕਦੀ ਆ? ਘਰ ਦੇ ਵਿਹੜੇ ਦੀ। ਓਕੇ। ਨੈਕਸਟ ਕਹਿੰਦੇ ਕਿ ਤਸਵੀਰ ਦੇਖ ਕੇ ਕੋਈ ਹੋਰ ਢੁਕਵਾਂ ਸਿਰਲੇਖ ਦੱਸੋ। ਇਹਦਾ ਅਸੀਂ ਲਿਖ ਸਕਦੇ ਹਾਂ ਬਚਪਨ ਦੀ ਪੀਂਘ। ਓਕੇ, ਬਚਪਨ ਦੀ ਪੀਂਘ। ਨੈਕਸਟ ਵਾ ਪਿਆਰੇ ਪੰਛੀ। ਹੁਣ ਕਹਿੰਦੇ ਨੇ ਕਿ ਚਿੱਤਰ ਵਿੱਚ ਦੇਖ ਕੇ ਸਭ ਤੋਂ ਵੱਧ ਸ਼ਬਦ ਲਿਖਣੇ ਆ, ਠੀਕ ਹੈ, ਵੱਧ ਤੋਂ ਵੱਧ। ਅਸੀਂ ਲਿਖਾਂਗੇ ਪੰਛੀ, ਦਾਣਾ, ਛੱਤ, ਪੌਦੇ। ਚਾਰ ਸ਼ਬਦ ਹੋ ਗਏ ਤੇ ਚਾਰ ਸ਼ਬਦ ਹੋਰ ਲਿਖਾਂਗੇ ਅਸੀਂ। ਗਮਲੇ, ਸਾਈਡ ਤੇ ਪਈ ਨਾ ਗਮਲੇ, ਮਿੱਟੀ, ਪਾਣੀ, ਚੌਥਾ ਸ਼ਬਦ ਆ ਜਾਊਗਾ ਫੁਹਾਰਾ। ਠੀਕ ਹੈ, ਅੱਠ ਸ਼ਬਦ ਹੋ ਗਏ। ਨੈਕਸਟ ਵਾ ਬਸੰਤ। ਠੀਕ ਹੈ, ਕੁਐਸਚਨ ਵਾ, ਬਸੰਤ ਕਿਹੋ ਜਿਹੀ ਹੁੰਦੀ ਹੈ? ਇਹਦਾ ਆਨਸਰ ਲਿਖੋਗੇ, ਬਸੰਤ ਰੁੱਤ ਸੁਹਾਵਣੀ ਹੁੰਦੀ ਹੈ। ਨੈਕਸਟ, ਬੱਚੇ ਕੀ ਕਰਦੇ ਹਨ? ਬੱਚੇ ਪਤੰਗ ਉਡਾਉਂਦੇ ਹਨ। ਇਹਦਾ ਆਨਸਰ ਆਵੇਗਾ। ਹਵਾ ਵਿੱਚ ਖੁਸ਼ਬੂ ਕਿਉਂ ਸੀ? ਕਿਉਂਕਿ ਸਾਰੇ ਪਾਸੇ ਫੁੱਲ ਖਿੜੇ ਹੋਏ ਸਨ। ਠੀਕ ਹੈ। ਤਸਵੀਰ ਦੇਖ ਕੇ ਕੋਈ ਕਹਾਣੀ ਸੁਣਾਓ। ਤੁਸੀਂ ਤਸਵੀਰ ਦੇਖ ਕੇ ਕੋਈ ਕਹਾਣੀ ਸੁਣਾਉਣੀ ਹੈ। ਠੀਕ ਹੈ, ਤੁਸੀਂ ਖੁਦ ਬਣਾਓਗੇ ਕਹਾਣੀ। ਠੀਕ ਹੈ, ਜਿਸ ਤਰ੍ਹਾਂ ਕਿ ਇੱਕ ਪਿੰਡ ਵਾ, ਬਸੰਤ ਰੁੱਤ ਆਈ ਹੋਈ ਆ, ਜਿਹੜੇ ਲੋਕ ਵਾ, ਬੱਚੇ ਪਤੰਗਾਂ ਉਡਾ ਰਹੇ ਆ, ਇਸ ਤਰ੍ਹਾਂ ਦੀ ਕੋਈ ਕਹਾਣੀ ਬਣਾ ਦੇਣੀ ਹੈ। ਠੀਕ ਹੈ। ਨੈਕਸਟ ਆ ਬਰਫਾਂ ਦਾ ਪਾਣੀ। ਠੀਕ ਹੈ, ਬਰਫਾਂ ਦਾ ਪਾਣੀ। ਨੈਕਸਟ ਆ ਪਹਿਲੀ ਧੁਨ ਬਦਲ ਕੇ ਨਵਾਂ ਸ਼ਬਦ ਬਣਾਉਣਾ ਵਾ। ਠੀਕ ਆ, ਪਾਣੀ, ਰਾਣੀ। ਠੀਕ ਆ, ਇਸ ਤਰ੍ਹਾਂ ਸ਼ਬਦ ਬਣਾਉਣੇ ਆ। ਵੇਖੋ, ਫਸਟ ਵਾਲਾ ਅਸੀਂ ਕਰਨ ਦੇ ਆ, ਇਹਦਾ ਆਊਗਾ ਚਾਣੀ, ਹਾਣੀ, ਬਾਣੀ ਤੇ ਕਹਾਣੀ। ਠੀਕ ਹੈ, ਕਹਾਣੀ। ਇਹ ਹੋ ਗਏ ਤੁਹਾਡੇ ਸ਼ਬਦ। ਨੈਕਸਟ ਆ ਹਰੀ ਭਰੀ। ਇਹਦਾ ਆਊਗਾ ਭਰੀ ਹੋ ਗਿਆ, ਚਰੀ, ਤਰੀ ਤੇ ਕਰੀ। ਠੀਕ ਹੈ, ਚਾਰ ਸ਼ਬਦ ਹੋ ਗਏ। ਨੈਕਸਟ ਆ ਜਮਾਈ ਕਮਾਈ। ਇਹਦਾ ਆਊਗਾ ਜਮਾਈ ਕਮਾਈ। ਰਮਾਈ, ਦਮਾਈ, ਨਮਾਈ, ਸਮਾਈ। ਇਹ ਹੋ ਗਏ ਤੁਹਾਡੇ ਚਾਰ ਸ਼ਬਦ। ਓਕੇ, ਨੈਕਸਟ ਆ ਮੇਰੀ ਕਿਤਾਬ। ਇਹਦੇ ਵਿੱਚ ਤੁਸੀਂ ਸ਼ਬਦ ਪੜ੍ਹੋ ਤੇ ਲਿਖੋ। ਸੋਹਣੇ ਸੋਹਣੇ ਲਿਖ ਦੇਣਾ। ਤਸਵੀਰ ਤਸਵੀਰ, ਮੋਤੀ ਮੋਤੀ, ਇਹੋ ਸ਼ਬਦ ਫੇਰ ਲਿਖਦੇ ਤੁਸੀਂ। ਕਿਤਾਬ ਕਿਤਾਬ, ਅੱਖਰ ਅੱਖਰ, ਪਿਆਰੀ ਪਿਆਰੀ। ਠੀਕ ਆ। ਨੈਕਸਟ ਆ ਸੂਰਜ ਦਾ ਪਰਿਵਾਰ। ਠੀਕ ਹੈ, ਇਹਦੇ ਵਿੱਚ ਤੁਸੀਂ ਕੀ ਕਰਨਾ, ਆਪਣੇ ਮਨਪਸੰਦ ਸ਼ਬਦ ਦੇ ਗੋਲਾ ਲਾਉਣਾ ਵਾ, ਇਹਨਾਂ ਦੇ ਵਿੱਚ ਲਿਖੀ ਜਾਣੇ ਆ। ਠੀਕ ਆ, ਕਿੰਨੇ ਸ਼ਬਦ ਚਾਹੀਦੇ? 1, 2, 3, 4, 5, 6 ਸ਼ਬਦ ਚਾਹੀਦੇ। ਅਸੀਂ ਲਿਖਾਂਗੇ ਸੂਰਜ ਹੋ ਗਿਆ ਇੱਕ ਸ਼ਬਦ, ਤਾਰਾ, ਗ੍ਰਹਿ, ਚੱਕਰ, ਪਰਿਵਾਰ, ਸੌਰ। 1, 2, 3, 4, 5, 6 ਸ਼ਬਦ ਹੋ ਗਏ। ਠੀਕ ਆ, ਇਹੋ ਸ਼ਬਦ ਤੁਸੀਂ ਸਾਰੇ ਇਹਨਾਂ ਦੇ ਵਿੱਚ ਲਿਖ ਦੇਣੇ ਆ। ਠੀਕ ਹੈ, ਇਹਨਾਂ ਦੇ ਵਿੱਚ ਜਿਹੜੇ ਗੋਲੇ ਲਗਾਏ ਆ। ਠੀਕ ਹੈ, ਨੈਕਸਟ ਆ ਹੱਸਦਾ ਪੌਦਾ। ਠੀਕ ਹੈ, ਇਹਦੇ ਵਿੱਚ ਹੈਗੇ ਮਿਲਾਨ ਕਰੋ। ਤੇਜ਼ ਹਵਾ ਚੱਲ ਰਹੀ ਹੈ, ਕੁਝ ਦਿਨਾਂ ਵਿੱਚ ਉਹ ਪੌਦਾ ਬਣ ਗਿਆ, ਬੀਜ ਹਵਾ ਵਿੱਚ ਉੱਡਣ ਲੱਗਿਆ। ਨੈਕਸਟ ਆ ਸਿਆਣੀ ਰਿਵਿਆ। ਠੀਕ ਹੈ, ਇਹਦੇ ਵਿੱਚ ਕਹਿੰਦੇ ਆ ਘਰ ਜਾ ਕੇ ਇਹ ਕਹਾਣੀ ਪਰਿਵਾਰਕ ਮੈਂਬਰਾਂ ਨੂੰ ਸੁਣਾਓ ਅਤੇ ਕੋਈ ਨਵੀਂ ਕਹਾਣੀ ਸੁਣ ਕੇ ਆਓ। ਅੱਖਰ ਤਰਤੀਬ ਕਰਨੇ ਇਹਦੇ ਵਿੱਚ ਠੱਠਾ ਟੈਂਕਾ ਠੱਠਾ ਡੱਡਾ ਨਾਣਾ ਤੱਤਾ ਥੱਥਾ ਦੱਦਾ ਪੱਪਾ ਫੱਫਾ ਬੱਬਾ ਬੱਬਾ ਮੰਮਾ ਯਈਆ ਰਾਰਾ ਲੱਲਾ ਬੱਬਾ ਰਾੜਾ। ਇਹ ਤੁਹਾਡੇ ਇਸ ਤਰ੍ਹਾਂ ਹੋ ਜਾਣੇ ਨੇ। ਠੀਕ ਹੈ, ਨੈਕਸਟ ਵਾ ਨਿੰਮ। ਇਹਦੇ ਵਿੱਚ ਤੁਸੀਂ ਕਰਨੇ ਸ਼ਬਦ ਪੂਰੇ। ਇਹਦਾ ਆਊਗਾ ਇੱਥੇ ਮੰਮਾ, ਦਰਖਤ ਖੱਖਾ ਤੱਤਾ। ਤੀਜੇ 'ਚ ਹੋਣਾ ਵਾ ਗੱਗਾ ਸੰਘਣਾ, ਪਹਿਲੀ ਲਾਈਨ ਹੋ ਗਈ। ਚੌਥੇ 'ਚ ਹੋਣਾ ਇੱਥੇ ਆਰਾਮ, ਰਾਰੇ ਨੂੰ ਕੰਨਾ। ਇੱਥੇ ਹੋਣਾ ਤੁਹਾਡਾ ਦਾਤਣ। ਇੱਥੇ ਹੋਣਾ ਵਾਵੇ ਅਦਕ ਡੱਡੇ ਨੂੰ ਨੱਡਾ ਵੱਡਾ। ਨੈਕਸਟ ਆ ਸਾਈਕਲ। ਠੀਕ ਹੈ, ਸਾਈਕਲ। ਇਹਦੇ ਵਿੱਚ ਫਿਰ ਤੁਸੀਂ ਮੁਹਾਰਨੀ ਲਿਖਣੀ ਆ ਸੱਸੇ ਦੀ। ਸੱਸੇ ਨੂੰ ਕੰਨਾ, ਸੱਸੇ ਸਿਹਾਰੀ ਸੱਸੇ ਬਿਹਾਰੀ, ਸੱਸੇ ਔਂਕੜ, ਸੱਸੇ ਦੁਲੰਕੜ, ਸੱਸੇ ਲਾਵਾਂ, ਸੱਸੇ ਦੁਲਾਵਾਂ, ਸੱਸੇ ਹੋੜਾ, ਸੱਸੇ ਘਨੌੜਾ, ਸੱਸੇ ਟਿੱਪੀ, ਸੱਸੇ ਨੂੰ ਕੰਨਾ ਉੱਪਰ ਬਿੰਦੀ, ਠੀਕ ਹੈ। ਨੈਕਸਟ ਵਾ ਝੱਜੇ ਦੀ ਮੁਹਾਰਨੀ। ਝੱਜਾ, ਝੱਜੇ ਨੂੰ ਕੰਨਾ, ਝੱਜੇ ਸਿਹਾਰੀ, ਝੱਜੇ ਬਿਹਾਰੀ, ਝੱਜੇ ਔਂਕੜ, ਝੱਜੇ ਦੁਲੰਕੜ, ਝੱਜੇ ਲਾਵਾਂ, ਝੱਜੇ ਦੁਲਾਵਾਂ, ਝੱਜੇ ਹੋੜਾ, ਝੱਜੇ ਘਨੌੜਾ, ਝੱਜੇ ਟਿੱਪੀ ਤੇ ਝੱਜੇ ਨੂੰ ਕੰਨਾ ਉੱਪਰ ਬਿੰਦੀ, ਠੀਕ ਹੈ। ਨੈਕਸਟ ਹੈਗਾ ਵਾ ਤਿਤਲੀਆਂ ਦੀ ਉਡਾਰੀ, ਠੀਕ ਹੈ। ਹਾਂਜੀ, ਇੱਥੋਂ ਤੁਸੀਂ ਸ਼ਬਦ ਬਣਾ, ਤਿੱਤੇ ਤੋਂ ਤਿਤਲੀ, ਇੱਥੇ ਆ ਜਾਊਗਾ ਤਿਲਕ, ਤਿਲਕ। ਅਗਲਾ ਇਹਦਾ ਬੱਬੇ ਲਾਵਾਂ ਦੁਲਾਵਾਂ, ਇਹਦਾ ਆ ਜਾਊਗਾ ਬੈਠਕ। ਇਹਦਾ ਬਣ ਜਾਊਗਾ ਪੱਪੇ ਘਨੌੜਾ ਪੌਦਾ, ਠੀਕ ਹੈ, ਪੌਦਾ। ਨੈਕਸਟ ਵਾ ਦਾਦਾ ਜੀ ਦੀ ਬਾਤ। ਇਹ ਵਿੱਚ ਤੁਸੀਂ ਸ਼ਬਦ ਪੜ੍ਹਨੇ ਬਸ। ਹਾਰ, ਬਾਤ, ਦਾਦਾ, ਖਾਣਾ, ਜੀ, ਜਸਲੀਨ, ਆਪਣੀ, ਉਸ, ਖੁਸ਼ੀ, ਸੌਂਦੀ, ਨੂੰ, ਜਾਂਦੇ, ਰੋਜ਼, ਸੋ। ਇੰਝ ਸ਼ਬਦ ਪੜ੍ਹੋ ਤੇ ਲਿਖੋ, ਠੀਕ ਹੈ। ਮੈਨੂੰ ਪੜ੍ਹਨਾ ਪਸੰਦ ਹੈ, ਠੀਕ ਹੈ। ਇਹਦੇ ਵਿੱਚ ਘਰ ਦਾ ਕੰਮ ਤੁਹਾਡਾ ਕੀ ਆ? ਆਪਣੇ ਪਰਿਵਾਰਕ ਮੈਂਬਰਾਂ ਨੂੰ ਇੱਕ ਕਹਾਣੀ ਸੁਣਾਓ ਤੇ ਉਹਨਾਂ ਤੋਂ ਕੋਈ ਹੋਰ ਕਹਾਣੀ ਸੁਣ ਕੇ ਆਓ, ਠੀਕ ਹੈ। ਨੈਕਸਟ ਆ ਬਾਲ ਸਭਾ, ਠੀਕ ਹੈ, ਬਾਲ ਸਭਾ। ਇਹਦੇ ਵਿੱਚ ਵੀ ਜਿਹੜੇ ਸ਼ਬਦ ਦਿੱਤੇ ਗਏ ਨੇ, ਮਦਦ ਨਾਲ ਪੜ੍ਹੋ ਤੇ ਲਿਖੋ। ਸਕੂਲ, ਬਾਲ ਸਭਾ, ਗੀਤ, ਕਵਿਤਾ, ਤਸਵੀਰ, ਇਨਾਮ, ਮੁੱਖ, ਅਧਿਆਪਕ, ਬੱਚੇ, ਹੱਸਦੇ, ਖੁਸ਼ੀ, ਘਰ, ਠੀਕ ਹੈ। ਇਹ ਅਸੀਂ ਤੁਹਾਡੀਆਂ ਇੰਨੀਆਂ ਵਰਕਸ਼ੀਟਾਂ ਦੇ ਵਿੱਚ ਸੋਲਵ ਕਰ ਚੁੱਕੇ ਹਾਂ। ਬਾਕੀ ਵਰਕਸ਼ੀਟਾਂ ਦਾ ਜਿਹੜਾ ਸੋਲੂਸ਼ਨ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਮਿਲ ਜਾਵੇਗਾ, ਤੁਸੀਂ ਉੱਥੋਂ ਜਾ ਕੇ ਕਰ ਸਕਦੇ ਜੋ, ਠੀਕ ਆ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਆਪਣੇ ਫਰੈਂਡਸ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। Thank you.